ਰਿਸ਼ਤਿਆਂ ਦਾ ਤੂਫ਼ਾਨ ਭਾਗ ਪੰਜ। ਓਏ ਰਾਂਝਿਆ ਉੱਠ, ਤੇਰੀ ਹੀਰ ਚੱਲੀ ਆ, ਸੁੱਚਾ ਬੇਅੰਤ ਨੂੰ ਕਹਿੰਦਾ। ਬਾਈ ਯਾਰ ਸੌਂ ਲੈਣ ਦੇ, ਰਾਤ ਵੀ ਨੀਂਦ ਨਹੀਂ ਆਈ, ਬੇਅੰਤ ਨੇ ਆਲਸ ਸੁੱਟਦੇ ਬੋਲਿਆ। ਸੁੱਚਾ ਕਹਿੰਦਾ, ਉਹ ਤੇਰੀ ਮਰਜ਼ੀ ਆ, ਸੱਤ ਵੱਜ ਗਏ ਆ, ਉਹ ਦੇਖ ਦੋਵੇਂ ਕੁੜੀਆਂ ਦੁੱਧ ਲੈ ਕੇ ਚੱਲੀਆਂ। ਬੇਅੰਤ ਅੱਖਾਂ ਨੂੰ ਮਲਦਾ ਮਲਦਾ ਥੱਲੇ ਦੇਖਦਾ ਤੇ ਉਹਨੂੰ ਦੋਵੇਂ ਬੂਹੇ ਦੇ ਵਿੱਚ ਬਾਹਰ ਜਾਂਦੀਆਂ ਦਿਖਦੀਆਂ। ਬੇਅੰਤ ਕਹਿੰਦਾ, ਬਾਈ ਯਾਰ ਪਹਿਲਾਂ ਉਠਾ ਦੇ ਭਲਾ, ਹੁਣ ਕੀ ਫਾਇਦਾ, ਤਾਂ ਪਹਿਲਾਂ ਹੀ ਦੱਸ ਦਿੰਦੇ। ਸੂਰਜ ਅੱਜ ਪੂਰਾ ਨਿਕਲ ਆਇਆ ਸੀ। ਕੱਲ੍ਹ ਦੇ ਥੱਕੇ ਦੋਵਾਂ ਦੀ ਅੱਖ ਦੇਰ ਨਾਲ ਖੁੱਲ੍ਹੀ। ਸੁੱਚਾ ਉੱਠ ਕੇ ਆਪਣੇ ਆਸ-ਪਾਸ ਦੇਖਦਾ ਹੈ। ਕੋਈ ਥੱਲੇ ਦਰੀ ਵਿਛਾ ਕੇ ਸੁੱਤਾ, ਕੋਈ ਮੰਜੇ ਦੇ ਨਾਲ ਤਾੜੀਆਂ ਵਾਲਾ ਪੱਖਾ ਲਗਾ ਕੇ। ਇੱਕ ਚੁਬਾਰੇ 'ਤੇ ਦੇਖਦਾ ਕਿ ਨਵੀਂ ਵਿਆਹੀ ਜੋੜੀ ਬੈਠ ਕੇ ਚਾਹ ਪੀ ਰਹੀ ਸੀ। ਉਹ ਉਹਨਾਂ ਨੂੰ ਬਹੁਤ ਗੌਰ ਨਾਲ ਦੇਖਦਾ ਹੈ। ਉਹ ਦੋਵੇਂ ਆਪਸ ਵਿੱਚ ਬੱਚਿਆਂ ਵਾਂਗ ਸ਼ਰਾਰਤਾਂ ਕਰੀ ਜਾ ਰਹੇ ਸੀ। ਕਦੇ ਕੁੜੀ ਚਾਹ ਪੀਣ ਤੋਂ ਰੋਕੇ, ਕਦੇ ਮੁੰਡਾ। ਕਾਫ਼ੀ ਦੇਰ ਏਦਾਂ ਹੀ ਚੱਲਦਾ ਰਿਹਾ। ਬੇਅੰਤ ਕਹਿੰਦਾ, ਬਾਈ ਇਹ ਮੰਗਲ ਹੈ, ਪੰਦਰਾਂ ਦਿਨ ਪਹਿਲਾਂ ਵਿਆਹ ਹੋਇਆ, ਘਰੋਂ ਬਾਹਰ ਨਹੀਂ ਨਿਕਲਦਾ, ਜਦੋਂ ਦੀ ਆਈ ਆ ਉਹਦੇ ਕੋਲੇ। ਸੁੱਚਾ ਕਹਿੰਦਾ, ਸੋਹਣੀ ਜੋੜੀ ਆ। ਬੇਅੰਤ ਕਹਿੰਦਾ, ਸਵਾਹ ਸੋਹਣੀ ਹੈ, ਵਧੀਆ ਕੰਮ ਕਰਦਾ ਸੀ, ਪਰ ਵਿਆਹ ਤੋਂ ਬਾਅਦ ਡੱਕਾ ਨਹੀਂ ਤੋੜਦਾ। ਸੁੱਚਾ ਕਹਿੰਦਾ, ਚੱਲ ਛੱਡ, ਆਪਾਂ ਕੀ ਲੈਣਾ, ਅਗਲੇ ਦੀ ਜ਼ਿੰਦਗੀ, ਜੋ ਮਰਜ਼ੀ ਕਰੇ। ਮੈਂ ਤਾਂ ਹੁਣ ਦੇਖ ਕੇ ਕਹਿ ਰਿਹਾ ਸੀ, ਵਧੀਆ ਲੱਗ ਰਹੇ ਆ ਦੋਵੇਂ। ਬੇਅੰਤ ਕਹਿੰਦਾ, ਚੱਲ ਬਾਈ ਚਾਹ ਪੀਂਦੇ ਆਂ, ਫਿਰ ਜਾਣਾ ਖੇਤ ਖੇਤਾਂ ਨੂੰ, ਅੱਜ ਤਾਂ ਆਪਾਂ ਦੇਰ ਕਰਤੀ। ਸੁੱਚਾ ਅਤੇ ਬੇਅੰਤ ਦੋਵੇਂ ਥੱਲੇ ਆਉਂਦੇ ਆ। ਬੀਰੋ ਦੋਵਾਂ ਨੂੰ ਚਾਹ ਦਿੰਦੀ ਹੈ ਅਤੇ ਨਾਲ ਆਲੂਆਂ ਦੇ ਪਰੌਂਠੇ। ਸੁੱਚਾ ਕਹਿੰਦਾ, ਲੱਗਦਾ ਮੰਮੀ ਅੱਜ ਕੰਮ ਵਾਲੀ ਆ ਗਈ। ਬੀਰੋ ਕਹਿੰਦੀ, ਹਾਂ ਪੁੱਤ, ਕਈ ਦਿਨ ਹੋ ਗਏ ਆਈ ਨਹੀਂ, ਅੱਜ ਆਈ ਆ, ਸਾਰਾ ਕੰਮ ਕਰ ਗਈ ਘਰ ਦਾ ਅਤੇ ਪਰੌਂਠੇ ਵੀ ਬਣਾ ਦਿੱਤੇ। ਦਲਵੀਰ ਸਿੰਘ ਕਹਿੰਦਾ, ਤੈਨੂੰ ਤਾਂ ਕਿਹਾ ਮੈਂ ਨੂੰਹ ਲੈ ਆਉਂਦੇ ਆਂ, ਸੌਖੀ ਹੋ ਜਾਵੇਂਗੀ, ਐਵੇਂ ਇਸ ਉਮਰੇ ਸਰੀਰ ਨੂੰ ਕਸ਼ਟ ਦਿੰਦੀ ਹੈਂ। ਬੀਰੋ ਕਹਿੰਦੀ, ਤੈਨੂੰ ਕੋਈ ਹੋਰ ਗੱਲ ਨਹੀਂ ਆਉਂਦੀ, ਮੇਰੇ ਦੋਵੇਂ ਪੁੱਤ ਹੱਸਦੇ ਚੰਗੇ ਨਹੀਂ ਲੱਗਦੇ। ਇਹ ਨਾ ਹੋਵੇ ਵਿਆਹ ਤੋਂ ਬਾਅਦ ਲੰਬੜਾਂ ਵਾਲੇ ਮੰਗਲ ਦੀ ਤਰ੍ਹਾਂ ਸਾਰਾ ਦਿਨ ਘਰਵਾਲੀ ਕੋਲ ਵੜੇ ਰਹਿਣ। ਸਭ ਹੱਸਣ ਲੱਗਦੇ ਆ। ਵੈਸੇ ਵੀ ਘਰ ਵਿੱਚ ਜਨਾਨੀਆਂ ਦੀ ਚੱਲਦੀ ਆ, ਬੰਦੇ ਨੂੰ ਕੌਣ ਪੁੱਛਦਾ। ਨਾਸ਼ਤਾ ਕਰਕੇ ਦੋਵੇਂ ਵੀਰ ਬੁਲਟ ਉੱਪਰ ਖੇਤ ਨੂੰ ਜਾਂਦੇ ਆ ਅਤੇ ਦਲਵੀਰ ਸਿੰਘ ਟਰੈਕਟਰ 'ਤੇ ਦੂਜੇ ਖੇਤ ਵੱਲ ਨੂੰ ਚੱਲ ਪੈਂਦਾ ਹੈ।
ਵੈਸੇ ਬਾਈ, ਪਿੰਡਾਂ ਵਾਲਾ ਨਜ਼ਾਰਾ ਅਲੱਗ ਹੀ ਹੁੰਦਾ। ਹਰੇ ਭਰੇ ਖੇਤ, ਸਿੱਧੜੇ ਜਿਹੇ ਲੋਕ, ਸਭ ਨਾਲ ਹੱਸ ਕੇ ਗੱਲ ਕਰਨਾ, ਕੋਈ ਮਨ ਵਿੱਚ ਈਰਖਾ ਨਹੀਂ। ਪਿੰਡਾਂ ਵਾਲੇ ਸੱਚੀਂ ਵਧੀਆ ਹੁੰਦੇ ਆ। ਸੁੱਚੇ ਨੇ ਬੇਅੰਤ ਨੂੰ ਲੰਮੀ ਗੱਲ ਆਖ ਦਿੱਤੀ। ਬੇਅੰਤ ਕਹਿੰਦਾ, ਅਸੀਂ ਹਾਂ ਪਿੰਡਾਂ ਵਾਲੇ ਜੱਟ। ਉਹ ਹੱਸਦੇ ਹੋਏ ਕਹਿੰਦਾ ਹੈ। ਦੋਵੇਂ ਮੋਟਰ 'ਤੇ ਪਹੁੰਚ ਜਾਂਦੇ ਆ। ਸੁੱਚਾ ਅੰਗੂਰਾਂ ਵਾਲੇ ਪਾਸੇ ਨੂੰ ਤੁਰ ਜਾਂਦਾ, ਬੇਅੰਤ ਟਰੈਕਟਰ 'ਤੇ ਬੈਠ ਕੇ ਵਾਹਣ ਵਿੱਚ ਗੇੜੀ ਲਾਉਣ ਲੱਗਦਾ। ਸੁੱਚਾ ਅੰਗੂਰ ਤੋੜ ਲਿਆਉਂਦਾ ਅਤੇ ਚੱਲਦੀ ਮੋਟਰ ਨਾਲ ਚੱਲਦੀ ਮੋਟਰ ਦੇ ਪਾਣੀ ਨਾਲ ਧੋਣ ਲੱਗਦਾ। ਮੋਟਰ ਦਾ ਪਾਣੀ ਠੰਡਾ ਹੁੰਦਾ, ਤੇਜ਼ ਵੀ। ਆਪਣੇ ਹੱਥ ਵਾਲੀ ਆਪਣੇ ਹੱਥ ਪਾਣੀ ਵਿੱਚ ਕਾਫ਼ੀ ਦੇਰ ਪਾ ਕੇ ਰੱਖਦਾ। ਕੁਦਰਤ ਨੂੰ ਨੇੜੇ ਹੋ ਕੇ ਦੇਖਣਾ ਹੋਵੇ ਤਾਂ ਖੇਤਾਂ ਵਿੱਚ ਦੇਖੋ। ਲੇਬਰ ਕੰਮ 'ਤੇ ਲੱਗੀ ਹੈ। ਇੱਕ ਵਾਰ ਲੱਗਦੇ ਦੋ ਕਿੱਲਿਆਂ ਦੀ ਪਾਥ ਲਾ ਕੇ ਫਿਰ ਪਾਣੀ ਪੀਂਦੇ। ਕੁਝ ਤਾਂ ਪਾਣੀ ਵੀ ਵਿੱਚ ਹੀ ਪੀਂਦੇ ਸੀ। ਸੱਚੀਂ ਪੈਸੇ ਦਾ ਲਾਲਚ। ਠੇਕੇਦਾਰ ਹੱਲਾਸ਼ੇਰੀ ਦੇ ਕੇ ਜਲਦੀ ਕਰਵਾਉਂਦਾ। ਸੁੱਚਾ ਸਭ ਵੱਲ ਦੇਖ ਰਿਹਾ ਸੀ। ਬੇਅੰਤ ਕਹਿੰਦਾ, ਕਿਵੇਂ ਬਾਈ, ਲਾਉਂਦੇ ਓ ਝੋਨਾ? ਸੁੱਚਾ ਕਹਿੰਦਾ, ਨਾ, ਮੇਰੇ ਕੋਲੋਂ ਕਿੱਥੇ ਲੱਗੇਗਾ। ਬੇਅੰਤ ਕਹਿੰਦਾ, ਉਹ ਮੋਟਰ ਤੋਂ ਪਾਣੀ ਪੀਂਦੇ ਹੋਏ ਕਹਿੰਦਾ ਹੈ, ਗੱਲ ਖ਼ਤਮ ਕਰ ਭਾਬੀ ਵਾਲੀ, ਅੱਗੇ ਕੀ ਹੋਇਆ? ਸੁੱਚਾ ਕਹਿੰਦਾ, ਹਾਂ, ਉਹੀ ਦੱਸਣਾ ਸੀ, ਆ ਜਾ ਬੈਠ, ਅੰਗੂਰ ਖਾ। ਸੁੱਚਾ ਅੱਗੇ ਦੱਸਦਾ ਹੈ ਕਿ ਮੇਰੀ ਉਹਦੇ ਨਾਲ ਗੱਲ ਹੋਈ ਕਿ ਮੈਂ ਪੈਸੇ ਕਰ ਲੈਂਦਾ ਹਾਂ, ਕਿੱਥੇ ਮਿਲਣਾ ਦੱਸ ਦੇ। ਉਸਨੇ ਕਿਹਾ ਕਿ ਇੱਕ ਵਾਰ ਨਹੀਂ, ਥੋੜ੍ਹੇ ਦਿਨ ਰੁਕ ਕੇ ਮੈਂ ਆਪੇ ਫੋਨ ਕਰਦਾਂ। ਮੇਰੀ ਜਾਨ ਵਿੱਚ ਜਾਨ ਆ ਗਈ, ਨਾਲ ਮੈਨੂੰ ਟਾਈਮ ਮਿਲ ਗਿਆ ਖੁਸ਼ੀ ਦੀ ਸੱਚਾਈ ਪਤਾ ਕਰਨ ਲਈ। ਕਾਫ਼ੀ ਦਿਨ ਬੀਤ ਗਏ, ਪਰ ਕਦੇ ਹਿੰਮਤ ਨਹੀਂ ਹੋਈ ਖੁਸ਼ੀ ਤੋਂ ਜਸ਼ਨ ਬਾਰੇ ਪੁੱਛ ਸਕਾਂ। ਇੱਕ ਦਿਨ ਕਾਲਜ ਦੀ ਕੰਟੀਨ ਵਿੱਚ ਅਸੀਂ ਸਭ ਦੋਸਤ ਬੈਠੇ ਸੀ। ਖੁਸ਼ੀ ਨੂੰ ਕਿਸੇ ਦਾ ਫੋਨ ਆਉਂਦਾ ਹੈ ਅਤੇ ਉਹ ਉੱਥੋਂ ਉੱਠ ਕੇ ਚਲੇ ਜਾਂਦੀ ਹੈ। ਰਾਜਦੀਪ ਮੈਨੂੰ ਇਸ਼ਾਰਾ ਕਰਦੀ ਹੈ ਉਹਦੇ ਪਿੱਛੇ ਜਾਣ ਦਾ। ਮੈਂ ਵੀ ਉੱਥੋਂ ਲਾਇਬ੍ਰੇਰੀ ਦਾ ਬਹਾਨਾ ਲਗਾ ਕੇ ਉੱਠ ਕੇ ਖੁਸ਼ੀ ਦੇ ਪਿੱਛੇ-ਪਿੱਛੇ ਜਾਂਦਾ ਹਾਂ। ਕਾਲਜ ਵਿੱਚ ਬਹੁਤ ਘੱਟ ਸਟੂਡੈਂਟ ਆਉਂਦੇ ਸੀ, ਗਰਮੀ ਜ਼ਿਆਦਾ ਹੋ ਗਈ ਸੀ। ਕੋਈ ਨਹੀਂ ਸੀ ਦਿਖ ਰਿਹਾ। ਮੈਂ ਖੁਸ਼ੀ ਦੇ ਪਿੱਛੇ-ਪਿੱਛੇ ਜਾ ਰਿਹਾ ਸੀ। ਕਾਲਜ ਦੇ ਨਾਲ ਇੱਕ ਪਾਰਕ ਦੇ ਕੰਧ ਲੱਗਦੀ ਸੀ। ਉਹ ਪਾਰਕ ਵੀ ਸੀ ਅਤੇ ਗਰਾਊਂਡ ਵੀ। ਕਾਲਜ ਦੀ ਕੰਧ ਵਿੱਚ ਇੱਕ ਛੋਟਾ ਜਿਹਾ ਰਸਤਾ ਸੀ। ਅਕਸਰ ਕਲਾਸ ਕਲਾਸ ਤੋਂ ਬੰਕ ਮਾਰ ਕੇ ਇੱਥੋਂ ਦੀ ਸਭ ਲੰਘਦੇ ਸੀ। ਖੁਸ਼ੀ ਉਹਦੇ ਵਿੱਚੋਂ ਲੰਘਦੀ ਹੋਈ ਪਾਰਕ ਵਿੱਚ ਚਲੀ ਗਈ।
ਮੈਂ ਵੀ ਉਹਦੇ ਪਿੱਛੇ ਪਿੱਛੇ। ਖੁਸ਼ੀ ਨੂੰ ਨਹੀਂ ਸੀ ਪਤਾ ਕਿ ਮੈਂ ਉਹਦੇ ਪਿੱਛੇ ਪਿੱਛੇ ਹਾਂ। ਉਹ ਇੱਕ ਬੈਂਚ 'ਤੇ ਜਾ ਕੇ ਖੜ੍ਹ ਜਾਂਦੀ ਹੈ। ਉੱਥੇ ਕੋਈ ਮੁੰਡਾ ਬੈਠਾ ਬੈਠਾ ਸੀ। ਉਹ ਉਹਦੇ ਨਾਲ ਗੱਲ ਕਰਨ ਲੱਗਦੀ ਹੈ। ਮੈਨੂੰ ਹੁਣ ਯਕੀਨ ਹੋ ਗਿਆ ਕਿ ਇਹ ਮੁੰਡਾ ਪੱਕਾ ਜਸ਼ਨ ਹੋਣਾ। ਮੈਂ ਥੋੜ੍ਹੀ ਦੇਰ ਦੇਖਦਾ ਰਿਹਾ। ਜਦੋਂ ਮੇਰੇ ਤੋਂ ਕੰਟਰੋਲ ਬਾਹਰ ਹੋ ਗਿਆ ਤਦ ਮੈਂ ਉੱਥੇ ਜਾ ਕੇ ਖੁਸ਼ੀ ਨੂੰ ਕਿਹਾ, ਅੱਛਾ ਆਹ ਗੱਲ ਹੈ, ਮੇਰੇ ਨਾਲ ਧੋਖਾ। ਖੁਸ਼ੀ ਕਹਿੰਦੀ, ਨਹੀਂ ਯਾਰ, ਤੁਸੀਂ ਗਲਤ ਸਮਝ ਰਹੇ ਹੋ। ਸੁੱਚਾ ਕਹਿੰਦਾ, ਯਾਰ ਮੈਂ ਤੈਨੂੰ ਆਪਣੀ ਘਰ ਦੀ ਨੂੰਹ ਬਣਾਉਣਾ ਸੀ, ਪਰ ਤੂੰ ਇਹ ਕੰਮ। ਖੁਸ਼ੀ ਕਹਿੰਦੀ, ਯਾਰ ਗੱਲ ਤਾਂ ਸੁਣ ਲਾ। ਸੁੱਚਾ ਕਹਿੰਦਾ, ਕੀ ਗੱਲ ਸੁਣਾਂ? ਤੇਰੇ ਬਾਰੇ ਸਾਰੇ ਸਹੀ ਕਹਿੰਦੇ ਸੀ, ਤੂੰ ਨਹੀਂ ਬਦਲ ਸਕਦੀ ਮੇਰੇ ਨਾਲ ਧੋਖਾ ਕਰਕੇ। ਖੁਸ਼ੀ ਕਹਿੰਦੀ, ਇਹ ਮੇਰਾ ਬੁਆਏਫਰੈਂਡ ਨਹੀਂ ਹੈ। ਸੁੱਚਾ ਕਹਿੰਦਾ, ਅੱਛਾ, ਤੱਤੀ ਦੁਪਹਿਰ ਮਿਲਣ ਆਈ ਹੈ, ਉਹ ਵੀ ਪਾਰਕ ਵਿੱਚ। ਖੁਸ਼ੀ ਕਹਿੰਦੀ, ਇਹ ਸੋਨੀਆ ਦਾ ਬੁਆਏਫਰੈਂਡ ਹੈ, ਉਹ ਆਉਂਦੀ ਹੀ ਹੋਣੀ ਹੈ, ਉਹਦਾ ਫੋਨ ਆਇਆ ਸੀ। ਸੁੱਚਾ ਕਹਿੰਦਾ, ਇੱਕ ਹੋਰ ਝੂਠ। ਖੁਸ਼ੀ ਕਹਿੰਦੀ, ਮੈਂ ਝੂਠ ਕਿਉਂ ਬੋਲਾਂਗੀ? ਸੁੱਚਾ ਕਹਿੰਦਾ, ਦੇਖ ਖੁਸ਼ੀ, ਮੈਂ ਤੈਨੂੰ ਬਹੁਤ ਪਿਆਰ ਕਰਦਾ ਹਾਂ। ਖੁਸ਼ੀ ਕਹਿੰਦੀ, ਯਾਰ ਤੈਨੂੰ ਕੀ ਹੋ ਗਿਆ? ਉਹ ਗੁੱਸੇ ਵਿੱਚ ਕਹਿੰਦੀ ਹੈ। ਜੀਜੂ ਤੁਸੀਂ ਇੱਥੇ? ਸੋਨੀਆ ਦੀ ਆਵਾਜ਼ ਆਉਂਦੀ ਹੈ। ਸੁੱਚਾ ਕਹਿੰਦਾ, ਤੂੰ ਵੀ ਆ ਜਾ, ਮੈਨੂੰ ਧੋਖਾ ਕਿਉਂ ਦਿੱਤਾ? ਸੋਨੀਆ ਕਹਿੰਦੀ, ਗੱਲ ਕੀ ਹੋਈ? ਇਹ ਮੇਰਾ ਬੁਆਏਫਰੈਂਡ ਹੈ, ਮੈਨੂੰ ਕੰਪਨੀ ਮਿਲ ਜਾਏ ਤਾਂ ਖੁਸ਼ੀ ਨੂੰ ਬੁਲਾਇਆ ਸੀ। ਸੁੱਚਾ ਕਹਿੰਦਾ, ਬੁਆਏਫਰੈਂਡ ਤੇਰਾ, ਖੁਸ਼ੀ ਕਿਉਂ ਮਿਲਣ ਆਈ? ਸੋਨੀਆ ਕਹਿੰਦੀ, ਵਾਹ ਜੀਜੂ, ਜਦੋਂ ਖੁਸ਼ੀ ਨਾਲ ਮੈਂ ਆਉਂਦੀ ਸੀ ਉਦੋਂ ਕੋਈ ਪ੍ਰੋਬਲਮ ਨਹੀਂ ਸੀ। ਸੁੱਚਾ ਚੁੱਪ ਹੋ ਜਾਂਦਾ ਹੈ। ਖੁਸ਼ੀ ਰੋਣ ਲੱਗਦੀ ਹੈ। ਸੋਨੀਆ ਵੀ ਗੁੱਸੇ ਨਾਲ ਕਹਿੰਦੀ ਹੈ, ਜੀਜੂ ਪਤਾ ਨਹੀਂ ਤੁਹਾਨੂੰ ਕੀ ਹੋ ਗਿਆ। ਖੁਸ਼ੀ ਬਹੁਤ ਪਿਆਰ ਕਰਦੀ ਹੈ, ਆ ਮੇਰਾ ਬੁਆਏਫਰੈਂਡ ਹੈ ਕਰਨ। ਸੁੱਚਾ ਕਹਿੰਦਾ, ਮਾਫ਼ ਕਰਨਾ ਯਾਰ। ਕਰਨ ਕਹਿੰਦਾ, ਕੋਈ ਨਾ ਬਾਈ, ਹੋ ਜਾਂਦਾ। ਸੁੱਚਾ ਕਹਿੰਦਾ, ਖੁਸ਼ੀ ਕਰ ਦੇ ਮਾਫ਼ ਯਾਰਾ, ਮੈਂ ਤੈਨੂੰ ਖੋਣਾ ਨਹੀਂ ਚਾਹੁੰਦਾ। ਖੁਸ਼ੀ ਰੋਂਦੀ ਰੋਂਦੀ ਸੁੱਚੇ ਦੇ ਗਲ ਲੱਗ ਜਾਂਦੀ ਹੈ। ਬੇਅੰਤ ਕਹਿੰਦਾ, ਪੈਸਿਆਂ ਵਾਲਾ ਬੰਦਾ ਕਿੱਥੇ ਗਿਆ? ਹੁਣ ਮੌਕਾ ਸੀ ਖੁਸ਼ੀ ਨੂੰ ਜਸ਼ਨ ਬਾਰੇ ਪੁੱਛ ਲੈਣਾ ਸੀ। ਸੁੱਚਾ ਕਹਿੰਦਾ, ਮੈਨੂੰ ਅਹਿਸਾਸ ਹੋਇਆ ਮੈਂ ਗਲਤ ਹਾਂ, ਹੋ ਸਕਦਾ ਉਹਦਾ ਕੋਈ ਪਹਿਲਾਂ ਹੋਵੇ, ਪਰ ਮੈਂ ਤਾਂ ਹੁਣ ਵਾਲੀ ਖੁਸ਼ੀ ਨੂੰ ਪਿਆਰ ਕਰਿਆ ਸੀ। ਅੱਜ ਰੱਬ ਨੇ ਅੰਤਾਂ ਦੀ ਗਰਮੀ ਕੀਤੀ ਸੀ। ਪਾਣੀ ਜਿਉਂ ਛੱਡਿਆ ਸੀ ਖੇਤਾਂ ਵਿੱਚ, ਉਹ ਗਰਮ ਹੋ ਰਿਹਾ ਸੀ। ਪਿਆਸ ਨਾਲ ਗਲਾ ਸੁੱਕ ਰਿਹਾ ਸੀ। ਦੁਪਹਿਰ ਦਾ ਖਾਣਾ ਖਾ ਕੇ ਚਾਹ ਪੀ ਰਹੇ ਸੀ ਸਾਰੇ। ਟਾਹਲੀ ਦਾ ਬਹੁਤ ਵੱਡਾ ਰੁੱਖ ਸੀ, ਉਹਦੇ ਥੱਲੇ ਬੇਅੰਤ ਜਾ ਕੇ ਕਹਿੰਦਾ, ਠੇਕੇਦਾਰ ਸਾਹਿਬ, ਤੁਸੀਂ ਹੁਣ ਕਿਹੜੇ ਪਾਸੇ ਲੱਗਣਾ? ਆਪਾਂ ਤਾਜ਼ਾ ਪਾਣੀ ਛੱਡ ਦਿੰਦੇ ਆਂ, ਪਹਿਲਾਂ ਵਾਲਾ ਤਾਂ ਨਿਰੀ ਅੱਗ ਸੁੱਟ ਰਿਹਾ ਹੈ। ਠੇਕੇਦਾਰ ਕਹਿੰਦਾ, ਹਾਂ ਪੁੱਤ, ਆਹ ਵਾ ਅੱਗੇ ਵਾਲੇ ਆ ਹਾਂ ਪੁੱਤ, ਆਹ ਅੱਗੇ ਵਾਲਾ ਕਿਆਰਾ ਲਗਾਵਾਂਗੇ, ਉਦੋਂ ਬਾਅਦ ਅਸੀਂ ਪਨੀਰੀ ਪੁੱਟਣ ਜਾਣਾ ਦੂਜੇ ਖੇਤ। ਬੇਅੰਤ ਕਹਿੰਦਾ, ਠੀਕ ਆ ਜੀ, ਹੋਰ ਤਾਈ ਤੁਸੀਂ ਠੀਕ ਹੋ? ਤਾਈ ਕਹਿੰਦੀ, ਹਾਂ ਪੁੱਤਰ ਠੀਕ ਆ। ਅੱਜ ਤਾਂ ਰੱਬ ਨੂੰ ਪਤਾ ਨਹੀਂ ਕੀ ਹੋਇਆ, ਧੁੱਪ ਵੀ ਇੰਨੀ ਤੇ ਹਵਾ ਵੀ ਬੰਦ ਕਰ ਰੱਖੀ ਹੈ। ਨਾਮੋ ਕਹਿੰਦੀ, ਮਾਸੀ ਲੱਗਦਾ ਅੱਜ ਸ਼ਾਮ ਨੂੰ ਮੌਸਮ ਖਰਾਬ ਹੋਵੇਗਾ ਤੇ ਤੂਫਾਨ ਆਵੇਗਾ। ਉਹ ਬੇਅੰਤ ਵੱਲ ਦੇਖ ਕੇ ਕਹਿੰਦੀ ਹੈ। ਬੇਅੰਤ ਕਹਿੰਦਾ, ਤਾਈ ਤੂਫਾਨ ਤਾਂ ਆਵੇਗਾ ਹੀ, ਜਿਹੋ ਜਿਹਾ ਮੌਸਮ ਹੋ ਰੱਖਿਆ। ਉਹ ਨੀਵੀਂ ਜਿਹੀ ਅੱਖ ਨਾਲ ਨਾਮੋ ਵੱਲ ਦੇਖ ਕੇ ਕਹਿੰਦਾ ਹੈ। ਤਾਈ ਕਹਿੰਦੀ, ਪੁੱਤ ਰੱਬ ਦੇ ਰੰਗ ਨੂੰ ਰੱਬ ਹੀ ਜਾਣੇ। ਬੇਅੰਤ ਕਹਿੰਦਾ, ਹਾਂਜੀ ਇਹ ਤਾਂ ਹੈ। ਸਭ ਚਾਹ ਪੀ ਕੇ ਝੋਨਾ ਲਾਉਣ ਲੱਗਦੇ ਆ। ਬੇਅੰਤ ਵੀ ਟਰੈਕਟਰ 'ਤੇ ਬੈਠ ਜਾਂਦਾ ਅਤੇ ਉੱਚੀ ਉੱਚੀ ਗਾਣੇ ਲਗਾ ਲੈਂਦਾ ਹੈ। ਤੈਨੂੰ ਸਾਲ ਸੋਲ੍ਹਵਾਂ ਚੜ੍ਹਿਆ ਨੀ, ਜੋਬਨ ਦੁੱਧ ਦੇ ਵਾਂਗੂ ਕੜ੍ਹਿਆ ਨੀ। ਮੋਟਰ ਚੱਲਦੀ ਹੈ, ਤਾਜ਼ਾ ਪਾਣੀ ਖਾਲ ਦੇ ਰਾਹੀਂ ਬੰਨ੍ਹ ਦੇ ਵਿੱਚ ਜਾ ਰਿਹਾ ਸੀ। ਪਜਾਮਾ ਉੱਪਰ ਨੂੰ ਕਰਕੇ ਦੋਵੇਂ ਲੱਤਾਂ ਪਾਣੀ ਵਿੱਚ ਰੱਖ ਕੇ ਸੁੱਚਾ ਖਾਲ 'ਤੇ ਬੈਠਾ ਸੀ। ਤੂਤ ਦੀ ਛਾਂ ਸੀ ਠੰਡੀ। ਖੇਤ ਦੇ ਵਿੱਚ ਚਾਹੇ ਹਵਾ ਨਾ ਚੱਲੇ, ਚਾਹੇ ਕਿੰਨੀ ਵੀ ਗਰਮੀ ਹੋਵੇ, ਪਰ ਤੂਤ ਦੇ ਥੱਲੇ ਗਰਮੀ ਨਹੀਂ ਲੱਗਦੀ। ਸੁੱਚੇ ਨੂੰ ਬਹੁਤ ਵਧੀਆ ਲੱਗ ਰਿਹਾ ਸੀ। ਅੰਦਰੋਂ ਅੰਦਰੀ ਸੋਚ ਰਿਹਾ ਸੀ, ਪਤਾ ਨਹੀਂ ਕਿੰਨੇ ਕੁ ਦਿਨ ਇਹ ਨਜ਼ਾਰੇ ਲੈਣੇ ਆ, ਫੇਰ ਮੇਰਾ ਪਤਾ ਨਹੀਂ ਕੀ ਹੋਣਾ, ਕੀ ਸੁਪਨੇ ਦੇਖੇ ਸੀ ਤੇ ਕੀ ਹੋ ਗਿਆ। ਸੋਚਦੇ ਸੋਚਦੇ ਉਹਦੀ ਨਿਗਾਹ ਬੇਅੰਤ 'ਤੇ ਪਈ। ਉਹ ਉਹਨੂੰ ਟਰੈਕਟਰ 'ਤੇ ਬੁਲਾ ਰਿਹਾ ਸੀ। ਬੇਅੰਤ ਕਹਿੰਦਾ, ਉਹ ਹਿੰਦੀ ਫਿਲਮਾਂ ਦੇ ਦੇਵਦਾਸ ਆ ਜਾ, ਥੋੜ੍ਹਾ ਜੱਟ ਫੀਲਿੰਗ ਲੈ ਲੈ। ਸੁੱਚਾ ਕਹਿੰਦਾ, ਮੈਂ ਤਾਂ ਕਦੇ ਚਲਾਇਆ ਨਹੀਂ, ਫਿਰ ਕਿਵੇਂ? ਬੇਅੰਤ ਕਹਿੰਦਾ, ਚਲਾਉਣ ਨੂੰ ਜਹਾਜ਼ ਉਡਾਉਣਾ ਜਾਂ ਤੇਰੇ ਪੈਰ ਥੱਲੇ ਨਹੀਂ ਲੱਗਦੇ ਤੇ ਥੱਲੇ ਗਿਰ ਜਾਣਾ। ਸੁੱਚਾ ਕਹਿੰਦਾ, ਉਹ ਗੱਲ ਨਹੀਂ। ਬੇਅੰਤ ਕਹਿੰਦਾ, ਫੇਰ ਕੀ ਗੱਲ ਆ, ਆ ਜਾ ਤੈਨੂੰ ਸਿਖਾਉਣਾ। ਸੁੱਚਾ ਕਹਿੰਦਾ, ਯਾਰ ਐਵੇਂ ਕਿਸੇ ਵਿੱਚ ਵੱਜ ਜਾਊ। ਬੇਅੰਤ ਕਹਿੰਦਾ, ਤੇਰਾ ਸੱਚੀਂ ਸ਼ਹਿਰ ਰਹਿ ਕੇ ਦਿਮਾਗ ਪੰਡਤਾਂ ਵਾਲਾ ਹੋ ਗਿਆ, ਦੂਰ ਦੂਰ ਤੱਕ ਕੋਈ ਦਿਖਦਾ ਜਿਹਦੇ ਵਿੱਚ ਵੱਜੂ। ਸੁੱਚਾ ਡਰਾਈਵਰ ਸੀਟ 'ਤੇ ਬੈਠ ਜਾਂਦਾ, ਡਰ ਤਾਂ ਲੱਗਦਾ, ਬਚਪਨ ਦਾ ਟਰੈਕਟਰ ਤੋਂ ਦੂਰ ਹੀ ਰਿਹਾ, ਅੱਜ ਬਿਠਾ ਦਿੱਤਾ। ਬੇਅੰਤ ਕਹਿੰਦਾ, ਦੇਖ ਬਾਈ, ਆਹ ਕਲੱਚ ਹੈ, ਆਹ ਰੇਸ ਹੈ, ਆਹ ਬ੍ਰੇਕ ਹੈ, ਆਹ ਥੱਲੇ ਵਾਲੇ ਪਾਸੇ ਗੇਅਰ ਆ। ਪੈਰ ਨਾਲ ਕਲੱਚ ਦੱਬ, ਫਿਰ ਅੱਗੇ ਨੂੰ ਪਹਿਲਾ ਗੇਅਰ ਪਾ, ਹੌਲੀ ਹੌਲੀ ਕਲੱਚ ਛੱਡ ਅਤੇ ਰੇਸ ਦੇ। ਸੁੱਚੇ ਨੇ ਐਵੇਂ ਹੀ ਕੀਤਾ। ਇੱਕ ਦੋ ਵਾਰ ਟਰੈਕਟਰ ਬੰਦ ਹੋ ਗਿਆ, ਤੀਜੀ ਵਾਰ ਚੱਲ ਪਿਆ। ਲੰਬਾ ਵਾਹਣ ਸੀ, ਗੇੜਾ ਵੱਡਾ ਲੱਗਦਾ ਸੀ। ਅਲੱਗ ਦੀ ਖੁਸ਼ੀ ਆਈ ਸੁੱਚੇ ਦੇ ਅੰਦਰ। ਬੇਅੰਤ ਨੇ ਗਾਣੇ ਵੀ ਚਲਾ ਦਿੱਤੇ, ਸੁੱਚਾ ਵੀ ਨਾਲ ਨਾਲ ਗਾ ਰਿਹਾ ਸੀ। ਫਸ ਗਏ ਕਸੂਤੇ ਅੱਜ ਸ਼ੇਰ ਕਾਗਜ਼ੀ, ਮਿੱਟੀ ਵਿੱਚ ਲਿਟਣੇ, ਕਾਗਜ਼ ਵਿੱਚ ਕਾਲਜ ਵਿੱਚ ਕੁੰਡੀਆਂ ਦੇ ਸਿੰਗ ਫਸ ਗਏ, ਤੂੰ ਪਵਾ ਤੇ ਪਿੱਟਣੇ।
ਬੇਅੰਤ ਕਹਿੰਦਾ, ਸੱਚੀਂ ਬਾਈ ਕੁਲਵਿੰਦਰ ਢਿੱਲੋਂ ਵੀ ਅੱਤ ਕਰਾਉਂਦਾ, ਸਾਰੇ ਗਾਣੇ ਭਰ ਕੇ ਰੱਖੇ ਆ ਇਹਦੇ ਵਿੱਚ। ਸੁੱਚਾ ਕਹਿੰਦਾ, ਹਾਂ ਯਾਰ, ਗਾਉਂਦਾ ਤਾਂ ਸੋਹਣਾ। ਕਾਫੀ ਦੇਰ ਟਰੈਕਟਰ ਚਲਾਉਣ ਤੋਂ ਬਾਅਦ ਦੋਵੇਂ ਮੋਟਰ 'ਤੇ ਆ ਕੇ ਬਹਿ ਜਾਂਦੇ ਆ। ਸ਼ਾਮ ਦਾ ਟਾਈਮ ਹੋ ਰਿਹਾ ਸੀ, ਮੌਸਮ ਥੋੜ੍ਹਾ ਠੰਡਾ ਹੋ ਰਿਹਾ ਸੀ, ਪਰ ਫਿਰ ਵੀ ਗਰਮੀ ਬਹੁਤ ਸੀ। ਬੇਅੰਤ ਕਹਿੰਦਾ, ਅੱਛਾ ਬਾਈ, ਫਿਰ ਤੇਰਾ ਕੀ ਬਣਿਆ? ਸੁੱਚਾ ਕਹਿੰਦਾ, ਹਾਂ, ਉਦੋਂ ਤਾਂ ਸਾਡੇ ਵਿੱਚ ਸੁਲ੍ਹਾ ਹੋ ਗਈ, ਪਰ ਖੁਸ਼ੀ ਨੂੰ ਹੁਣ ਮੇਰੇ 'ਤੇ ਸ਼ੱਕ ਹੋ ਗਿਆ ਕਿ ਉਹ ਕਿ ਮੈਂ ਉਹਦਾ ਪਿੱਛਾ ਕਰਦਾ। ਹੁਣ ਆਪਣਾ ਫੋਨ ਨਹੀਂ ਸੀ ਦਿੰਦੀ ਮੈਨੂੰ। ਸੋਨੀਆ ਨੂੰ ਵੀ ਮੇਰੇ ਨਾਲ ਘੱਟ ਗੱਲ ਕਰਨ ਦਿੰਦੀ ਸੀ। ਇੱਕ ਦਿਨ ਮੇਰੇ ਕਮਰੇ ਵਿੱਚ ਸੋਨੀਆ ਤੇ ਨਾਲ ਇੱਕ ਹੋਰ ਮੁੰਡਾ ਆਏ। ਸੋਨੀਆ ਕਹਿੰਦੀ, ਸੁੱਚੇ ਤੇਰੇ ਨਾਲ ਗੱਲ ਕਰਨੀ ਆ ਬਹੁਤ ਜ਼ਰੂਰੀ। ਸੁੱਚਾ ਕਹਿੰਦਾ, ਹਾਂ ਦੱਸ। ਸੋਨੀਆ ਕਹਿੰਦੀ, ਪਹਿਲਾਂ ਵਾਅਦਾ ਕਰ ਕਿਸੇ ਨੂੰ ਨਹੀਂ ਦੱਸੇਂਗਾ। ਸੁੱਚਾ ਕਹਿੰਦਾ, ਨਹੀਂ ਦੱਸਦਾ ਯਾਰ। ਸੋਨੀਆ ਕਹਿੰਦੀ, ਆਹ ਮੁੰਡਾ ਖੁਸ਼ੀ ਨੂੰ ਪਸੰਦ ਕਰਦਾ ਸੀ, ਪਰ ਖੁਸ਼ੀ ਨੇ ਇਹਨੂੰ ਛੱਡ ਦਿੱਤਾ। ਸੁੱਚਾ ਕਹਿੰਦਾ, ਅੱਛਾ ਕਦੋਂ? ਸੋਨੀਆ ਕਹਿੰਦੀ, ਤੇਰੇ ਆਉਣ ਤੋਂ ਪਹਿਲਾਂ ਇਹਦੇ ਨਾਲ ਗੱਲ ਕਰਦੀ ਸੀ, ਹੁਣ ਇਹ ਉਸ ਨੂੰ ਮੈਸੇਜ ਕਰਦਾ, ਜਵਾਬ ਨਹੀਂ ਦਿੰਦੀ। ਸੁੱਚੇ ਦਾ ਮੂੰਹ ਉਤਰ ਜਾਂਦਾ ਹੈ, ਉਹ ਇੱਕ ਸਾਈਡ ਬੈਠ ਕੇ ਰੋਣ ਲੱਗਦਾ, ਯਾਰ ਦੱਸ, ਪਹਿਲਾਂ ਹੀ ਦੱਸ ਦਿੰਦੀ, ਮੇਰੀ ਫੀਲਿੰਗਸ ਨਾਲ ਖੇਡ ਕੇ ਇਹਨੂੰ ਕੀ ਮਿਲਿਆ? ਹਾਂ ਯਾਰ, ਸੋਨੀਆ ਦਾ ਹਾਸਾ ਨਿਕਲ ਗਿਆ। ਸੁੱਚਾ ਸੋਨੀਆ ਵੱਲ ਦੇਖਣ ਲੱਗਿਆ। ਸੋਨੀਆ ਹੱਸਦੀ ਹੋਈ ਕਹਿੰਦੀ, ਜੀਜੂ ਸੌਰੀ, ਮੈਂ ਮਜ਼ਾਕ ਕਰਿਆ ਸੀ। ਸੁੱਚਾ ਕਹਿੰਦਾ, ਯਾਰ ਇੱਦਾਂ ਦਾ ਮਜ਼ਾਕ ਹੁੰਦਾ? ਸੋਨੀਆ ਕਹਿੰਦੀ, ਆ ਮੇਰਾ ਦੋਸਤ ਹੈ, ਇਹਨੂੰ ਕਿਤਾਬਾਂ ਚਾਹੀਦੀਆਂ ਪਹਿਲੇ ਸਮੈਸਟਰ ਦੀਆਂ। ਸੁੱਚਾ ਕਹਿੰਦਾ, ਤੇਰੇ ਨਾ ਸੱਚੀ ਕੁੱਟ ਪੈਣੀ ਆ। ਸੋਨੀਆ ਕਹਿੰਦੀ, ਜੀਜੂ ਕਦੇ ਪਿਆਰ ਵੀ ਕਰ ਲਿਆ ਕਰੋ, ਹਮੇਸ਼ਾ ਕੁੱਟਣ ਦਾ ਕਹਿੰਦੇ ਰਹਿੰਦੇ ਹੋ, ਫਿਰ ਵੀ ਸਾਲੀਆਂ ਤੇ ਸਾਲੀ ਅੱਧੀ ਘਰ ਵਾਲੀ ਹੁੰਦੀ ਆ। ਸੁੱਚਾ ਕਹਿੰਦਾ ਕਿਤਾਬਾਂ ਦੇ ਕੇ, ਬਸ ਤੇਰੀ ਭੈਣ ਨੂੰ ਕਹਿ ਦੇਈਂ ਸੁੱਚਾ ਬਹੁਤ ਪਿਆਰ ਕਰਦਾ ਤੈਨੂੰ। ਬੇਅੰਤ ਕਹਿੰਦਾ, ਬਾਈ ਆਹ ਸੋਨੀਆ ਵੀ ਅਲੱਗ ਸ਼ੈ ਆ, ਕਦੇ ਕਿਵੇਂ ਕਦੇ ਕਿਵੇਂ, ਸੋਹਣੀ ਹੈ ਤਾਂ ਆਪਾਂ ਦੋਵੇਂ ਲੈ ਆਉਂਦੇ। ਸੁੱਚਾ ਕਹਿੰਦਾ, ਅੱਛਾ ਹੋਰ ਨਾ ਕੁਛ। ਸੁੱਚਾ ਕਹਿੰਦਾ, ਆਹ ਲੇਬਰ ਕਿਵੇਂ ਅੱਜ ਟਾਈਮ ਨਾਲ ਟਰਾਲੀ 'ਤੇ ਬੈਠ ਗਈ ਆ? ਬੇਅੰਤ ਕਹਿੰਦਾ, ਇਹ ਅੱਜ ਦੂਜੇ ਖੇਤ ਜਾ ਕੇ ਪਨੀਰੀ ਪੁੱਟ ਕੇ ਰੱਖ ਦੇਣਗੇ, ਕੱਲ੍ਹ ਨੂੰ ਜਲਦੀ ਆਉਂਦੇ ਲੱਗਣਗੇ। ਸੁੱਚਾ ਕਹਿੰਦਾ, ਉਹ ਕੁੜੀਆਂ ਨਹੀਂ ਦਿਖ ਰਹੀਆਂ। ਬੇਅੰਤ ਕਹਿੰਦਾ, ਦੇਖ ਬਾਈ, ਅੱਜ ਸਾਰੀ ਲੇਬਰ ਗਈ ਦੂਜੇ ਖੇਤ, ਬਾਪੂ ਵੀ ਉੱਧਰ ਹੈ ਤੇ ਸੀਰੀ ਵੀ ਹੁਣ ਲੈ ਕੇ ਚੱਲਿਆ, ਦੋਵੇਂ ਕੁੜੀਆਂ ਨਹੀਂ ਗਈਆਂ, ਉਹ ਘਾਹ ਬਣਾਉਣ ਦੇ ਬਹਾਨੇ ਰੁਕੀਆਂ ਹੋਈਆਂ ਨੇ, ਅੱਜ ਵਧੀਆ ਮੌਕਾ ਹੈ। ਸੁੱਚਾ ਕਹਿੰਦਾ, ਦੇਖ ਛੋਟੇ, ਐਵੇਂ ਗਰਮ ਖੀਰ ਮੂੰਹ ਵਿੱਚ ਨਾ ਪਾ, ਮੂੰਹ ਸੜ ਜਾਣਾ। ਬੇਅੰਤ ਕਹਿੰਦਾ, ਚੱਲ ਬਾਈ ਮੈਂ ਚੱਕਰ ਲਗਾ ਕੇ ਆਉਂਦਾ ਹਾਂ। ਸੁੱਚਾ ਕਹਿੰਦਾ, ਠੀਕ ਹੈ ਤੂੰ ਜਾ, ਮੈਂ ਇੱਥੇ ਹੀ ਗਾਣੇ ਸੁਣਦਾ।
ਮੋਟਰ ਤੋਂ ਪਾਣੀ ਪੀ ਕੇ ਬੇਅੰਤ ਬਾਗ ਵਾਲੇ ਪਾਸੇ ਨੂੰ ਚਲੇ ਜਾਂਦਾ ਹੈ। ਹੁਣ ਬੇਅੰਤ ਦੀਆਂ ਅੱਖਾਂ ਉਹਨਾਂ ਕੁੜੀਆਂ ਨੂੰ ਲੱਭ ਰਹੀਆਂ ਸੀ। ਅੰਦਰੋਂ ਡਰ ਵੀ ਲੱਗ ਰਿਹਾ ਸੀ, ਪਰ ਰਾਤ ਵਾਲਾ ਸੁਪਨਾ ਵੀ ਪੂਰਾ ਕਰਨਾ ਸੀ। ਉਹਨੂੰ ਦੋਵੇਂ ਕਿਤੇ ਨਾ ਦਿਖੀਆਂ। ਬਾਗ ਕਿਹੜਾ ਛੋਟਾ ਸੀ, ਉੱਤੋਂ ਗਰਮੀ ਸੀ, ਬਾਗ ਦੇ ਵਿੱਚ ਤਾਂ ਖੜ੍ਹ ਨਹੀਂ ਸੀ ਹੋ ਰਿਹਾ। ਸਿਆਣੇ ਕਹਿੰਦੇ ਆ, ਸਵਾਦ ਪਿੱਛੇ ਤਾਂ ਕੁੱਤੀ ਲਾਹੌਰ ਚਲੇ ਗਈ, ਇਹ ਤਾਂ ਬਾਗ ਸੀ। ਥੋੜ੍ਹੇ ਟਾਈਮ ਬਾਅਦ ਬੇਅੰਤ ਦੀ ਨਿਗਾਹ ਦੋਵੇਂ ਕੁੜੀਆਂ 'ਤੇ ਪਈ। ਬੇਅੰਤ ਜਲਦੀ ਜਲਦੀ ਉਹਨਾਂ ਦੇ ਕੋਲੇ ਪਹੁੰਚਿਆ। ਬੇਅੰਤ ਕਹਿੰਦਾ, ਤੁਸੀਂ ਗਏ ਨਹੀਂ? ਨਾਮੋ ਕਹਿੰਦੀ, ਜੀ ਘਾਹ ਬਣਾਉਣਾ ਸੀ। ਬੇਅੰਤ ਕਹਿੰਦਾ, ਅੱਛਾ, ਬਣਾ ਲਿਆ ਕਿ ਨਹੀਂ? ਨਾਮੋ ਕਹਿੰਦੀ, ਹੁਣੇ ਆਏ ਸੀ। ਬੇਅੰਤ ਕਹਿੰਦਾ, ਮੈਂ ਮਦਦ ਕਰ ਦਿਆਂ? ਨਾਮੋ ਹੱਸਣ ਲੱਗ ਜਈ ਲੱਗ ਗਈ, ਜੀ ਤੁਸੀਂ? ਬੇਅੰਤ ਕਹਿੰਦਾ, ਕਿਉਂ, ਮੈਨੂੰ ਕੀ ਹੋਇਆ? ਗਾਮੋ ਕਹਿੰਦੀ, ਜੀ ਅਸੀਂ ਬਣਾ ਲਵਾਂਗੇ। ਹੁਣ ਬੇਅੰਤ ਨੂੰ ਆਪਣੇ ਅਰਮਾਨਾਂ 'ਤੇ ਪਾਣੀ ਫਿਰਦੇ ਦਿਖ ਰਿਹਾ ਸੀ, ਕਿਉਂਕਿ ਨਾਮੋ ਇਕੱਲੀ ਹੁੰਦੀ ਤਾਂ ਅਲੱਗ ਗੱਲ ਸੀ, ਹੁਣ ਦੋਵੇਂ ਆ ਅਤੇ ਗਾਮੋ ਰੁੱਖਾ ਬੋਲਦੀ ਸੀ। ਉਹ ਉੱਥੋਂ ਚਲਿਆ ਗਿਆ ਥੋੜ੍ਹਾ ਅਗਾਂਹ ਨੂੰ। ਨਾਮੋ ਨੇ ਗਾਮੋ ਗਾਮੋ ਨੂੰ ਗੁੱਸੇ ਨਾਲ ਦੇਖਿਆ ਅਤੇ ਘਾਹ ਬਣਾਉਣ ਲੱਗ ਗਈਆਂ। ਬੇਅੰਤ ਬਾਗ ਦੇ ਬਾਹਰ ਵੱਟ ਉੱਪਰ ਬੈਠਾ ਸੀ। ਬਾਕੀ ਕਹਾਣੀ ਅਗਲੇ ਭਾਗ ਵਿੱਚ। ਕਹਾਣੀ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਕਹਾਣੀ ਨੂੰ ਲਾਈਕ ਵੀ ਕਰ ਦਿਓ ਜੀ। ਕਹਾਣੀ ਸੁਣਨ ਲਈ ਧੰਨਵਾਦ।